ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਪੁਲਿਸ ਵੱਲੋਂ ਇੱਕ Encounter ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨ ਅੰਮ੍ਰਿਤਸਰ ਪੁਲਿਸ ਵੱਲੋਂ ਧਰਮਿੰਦਰ ਸਿੰਘ ਉਰਫ ਸੋਨੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਪਾਸੋਂ 8 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ ਔਰ ਅੱਜ ਜਦ ਪੁਲਿਸ ਉਸ ਨੂੰ ਰਿਕਵਰੀ ਦੇ ਲਈ ਮਜੀਠਾ ਰੋਡ ਬਾਈਪਾਸ ਦੇ ਉੱਤੇ ਲੈ ਕੇ ਆਈ ਤੇ ਉਸ ਥਾਂ ਦੇ ਉੱਤੇ ਹਥਿਆਰ ਦੱਬਿਆ ਹੋਇਆ ਸੀ ਔਰ ਉਸ ਵੱਲੋਂ ਹਥਿਆਰ ਚੁੱਕ ਕੇ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ, ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਜਦ ਪੁਲਿਸ ਵੱਲੋਂ ਜਵਾਬੀ ਫਾਇਰ ਕੀਤੇ ਗਏ ਤਾਂ ਧਰਮਿੰਦਰ ਸਿੰਘ ਉਰਫ ਸੋਨੂ ਨੂੰ ਗੋਲੀ ਲੱਗ ਗਈ ਔਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰੇ। ਤਸਵੀਰਾਂ ਵੇਖ ਸਕਦੇ ਹੋ, ਜਿਸ ਜਗ੍ਹਾ ਦੇ ਉੱਤੇ ਹਥਿਆਰ ਲੁਕਾਇਆ ਹੋਇਆ ਸੀ, ਇਸ ਜਗ੍ਹਾ ਦੇ ਉੱਤੋਂ ਹੀ ਹਥਿਆਰ ਕੱਢ ਕੇ ਉਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ, ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਜਵਾਬੀ ਕਾਰਵਾਈ ਦੇ ਵਿੱਚ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਹੋਈਆਂ ਔਰ ਉਹਨਾਂ ਵੱਲੋਂ ਵੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ, ਪੁਲਿਸ ਵੱਲੋਂ ਲਗਾਤਾਰ ਹੀ ਮਾੜੇ ਅਨਸਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਔਰ 3 ਦਿਨਾਂ ਦੇ ਵਿੱਚ ਇਹ ਦੂਸਰਾ Encounter ਜੋ ਹੈ ਅੰਮ੍ਰਿਤਸਰ ਪੁਲਿਸ ਦਾ ਸਾਹਮਣੇ ਆਇਆ। ਤਾਂ ਦੱਸ ਦਈਏ, ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਸੀ ਧਰਮਿੰਦਰ ਸਿੰਘ ਉਰਫ ਸੋਨੂ ਦੇ ਉੱਤੇ ਪਹਿਲਾਂ ਕੋਈ ਪਰਚਾ ਨਹੀਂ ਹੈ ਔਰ ਪਾਕਿਸਤਾਨ ਤੋਂ ਹੈਰੋਇਨ ਮੰਗਾ ਕੇ, ਹਥਿਆਰ ਮੰਗਾ ਕੇ ਔਰ ਉਹਨਾਂ ਦੀ ਇਹ ਤਸਕਰੀ ਕਰਦਾ ਸੀ ਔਰ ਤਸਕਰੀ ਮਾਮਲੇ ਦੇ ਵਿੱਚ ਹੀ ਪੁਲਿਸ ਵੱਲੋਂ ਇਹ ਗ੍ਰਿਫਤਾਰ ਕੀਤਾ ਗਿਆ ਸੀ। ਧਰਮਿੰਦਰ ਸਿੰਘ ਉਰਫ ਸੋਨੂ ਨੂੰ 2 ਦਿਨ ਪਹਿਲਾਂ ਹੀ ਗ੍ਰਿਫਤਾਰ ਕੀਤਾ ਸੀ ਔਰ ਅੱਜ ਹੋਰ ਜ਼ਿਆਦਾ ਰਿਕਵਰੀ ਦੇ ਲਈ ਪੁਲਿਸ ਜਦੋਂ ਉਹਨੂੰ ਲੈ ਕੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਆਉਂਦੀ ਹੈ ਤਾਂ ਮਜੀਠਾ ਰੋਡ ਬਾਈਪਾਸ ਦੇ ਉੱਤੇ ਹੀ ਉਸ ਵੱਲੋਂ ਇੱਕ ਹਥਿਆਰ ਲੁਕਾਇਆ ਹੁੰਦਾ ਹੈ ਔਰ ਉਸ ਜਗ੍ਹਾ ਦੇ ਉੱਤੇ ਜਦੋਂ ਰਿਕਵਰੀ ਦੇ ਲਈ ਪੁਲਿਸ ਲੈ ਕੇ ਆਈ ਤਾਂ ਹਥਿਆਰ ਨੂੰ ਕੱਢ ਕੇ ਉਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ, ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਤਾਂ ਜਵਾਬੀ ਕਾਰਵਾਈ ਦੇ ਵਿੱਚ ਜੋ ਧਰਮਿੰਦਰ ਸਿੰਘ ਉਰਫ ਸੋਨੂ ਸੀ, ਉਹ ਜ਼ਖਮੀ ਹੋ ਗਿਆ ਔਰ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਤਸਵੀਰਾਂ ਵੀ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੂਰੀ ਪੁਲਿਸ ਫੋਰਸ ਲੱਗੀ ਹੋਈ ਹੈ, ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਨੂੰ ਜਿਵੇਂ ਕੱਲ ਦੱਸਿਆ ਸੀ, ਬਿਗ ਫਿਸ਼ ਹੈ ਨਾਰਕੋ ਟ੍ਰੇਡ ਦੇ ਕਾਰਟਲ ਦਾ ਜਿਹੜਾ ਧਰਮਿੰਦਰ ਫੜਿਆ ਸੀ। ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਹੈ। ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਹੀ ਨਾਲ ਪੁੱਟਿਆ ਜਾ ਰਿਹਾ ਸੀ ਜਗ੍ਹਾ। ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ। ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ। ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਉਹਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ, ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ। ਜੋ ਉਹਦੇ ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ। ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ। ਕਈ ਵਾਰ ਇਹ ਜਿਹੜਾ ਮੁਲਜ਼ਮ ਹੈ, ਉਹ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਇਹੋ ਜਿਹੇ ਕੰਮ ਕਰ ਦਿੰਦੇ ਆ, ਬਟ ਇਹ ਆ ਵੀ ਇਹਦੇ 'ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ, ਇਹ ਬੜੀ ਵੱਡੀ ਗੱਲ ਹੈ। ਜਿਵੇਂ ਸਾਡਾ ਕਾਂਸਟੇਬਲ ਪਹਿਲਾਂ, ਉਹ ਅਜੇ ਵੀ ਵਿਚਾਰਾ ਜ਼ੇਰੇ ਇਲਾਜ ਹੈਗਾ, ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ। ਸੋ ਇਹੀ ਇੱਥੇ ਕਾਰਵਾਈ ਹੋਈ।
ਸਰ, ਇਹੋ ਹੀ ਸ਼ਖਸ ਹੈ ਕੱਲ ਜਿਹਦੀ ਪ੍ਰੈਸ ਕਾਨਫਰੰਸ ਕੀਤੀ ਗਈ?
ਇੱਕੋ ਹੀ, ਇੱਕੋ ਹੀ ਜੀ, ਇੱਕੋ ਹੀ।
ਸਰ, ਇਹ ਉਹੀ ਬੰਦਾ ਹੈ ਕੱਲ ਪ੍ਰੈਸ ਕਾਨਫਰੰਸ ਕੀਤੀ?
ਹਾਂਜੀ, 8 ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ।
ਨਾਂ ਕੀ ਇਹਦਾ ਜੀ? ਨਾਂ ਕੀ?
ਇਹ ਅਜੇ ਹੋਈ ਨਹੀਂ ਹੈ, ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ।
ਰਿਕਵਰੀ ਹੋਈ ਕੋਈ ਸਰ?
ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ।
ਸਰ, ਕੀ ਨਾਂ ਕੀ ਇਹਦਾ?
ਧਰਮਿੰਦਰ ਸਿੰਘ।
ਸਰ, ਇਹਦਾ ਕੋਈ ਹੋਰ ਸਾਥੀ ਦੱਸਿਆ ਜਾ ਰਿਹਾ ਇਸ ਗੱਲ ਦੀ ਦੱਸਿਆ।
ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ, ਅਜੇ ਫੜਿਆ ਨਹੀਂ ਗਿਆ। Thank
ਅੱਛਾ ਸਰ, ਇਹਨੇ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ, ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ ਇੱਧਰ?
ਯਾਰ ਦੇਖੋ, ਪਤਾ ਕੀ ਗੱਲ ਹੁੰਦੀ ਹੈ, ਇਹਦੇ ਕੋਈ ਮੁਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਹੜੀ ਉਹ ਜਗ੍ਹਾ ਦੱਸਦਾ ਹੈ ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ।
ਜੀ,
ਔਰ ਉਹਦੇ 'ਚ ਉਹ ਫਾਰਮੈਲਿਟੀ ਕਰਨ ਵਾਸਤੇ ਇੱਥੇ ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ, ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ।
ਅੱਛਾ, ਕਿੰਨੀਆਂ ਗੋਲੀਆਂ ਲੱਗੀ ਸਰ ਇਹਦੇ?
ਇੱਕੋ ਹੀ ਜੀ।
ਤੇ ਆਪਣੇ ਪੁਲਿਸ ਮੁਲਾਜ਼ਮ ਤੇ ਕੋਈ?
ਨਹੀਂ, ਆਪਣੇ ਬਚਾਅ ਹੋ ਗਿਆ, ਉਹ ਤਾਂ ਮਾਰਨ ਲੱਗਿਆ ਸੀ, ਇਸ ਗੱਲ 'ਚ ਹੋ ਗਿਆ ਜੀ।